Audio Jungle.
Lok Sabha ਚੋਣਾਂ ਦਾ ਅਖਾੜਾ ਭਖਣ ਤੋਂ ਬਾਅਦ ਇਸ ਸਮੇਂ sangroor ਤੋਂ ਜੋ ਪਿਛਲੇ ਚੋਣਾਂ ਵਿੱਚ ਸਭ ਤੋਂ ਪੰਜਾਬ ਵਿੱਚ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ ਸੀ ਭਗਵੰਤ ਸਿੰਘ ਮਾਨ, ਉਹ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਅਤੇ ਤੂਫਾਨੀ ਦੌਰਾ ਉਹਨਾਂ ਵੱਲੋਂ ਲਗਾਤਾਰ ਪਿਛਲੇ 1 ਮਹੀਨੇ ਤੋਂ 2 ਮਹੀਨਿਆਂ ਤੋਂ ਤਕਰੀਬਨ ਜਾਰੀ ਹੈ, ਕਿਉਂਕਿ ਸਭ ਤੋਂ ਮੋਹਰੀ ਨੇ, ਕਿਉਂਕਿ ਜਿੱਤਣ ਹੋਣ ਤੋਂ ਬਾਅਦ ਲਾਜ਼ਮੀ ਸੀ ਕਿ ਉਹੀ ਇਸ aam aadmi party ਦੀ sangroor ਸੀਟ ਤੋਂ ਲੜਨਗੇ ਤੇ ਸਭ ਤੋਂ ਮੋਹਰੀ ਨੇ, ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਆਪਣਾ ਤੂਫਾਨੀ ਦੌਰਾ ਕਰ ਚੁੱਕੇ ਨੇ ਤੇ ਲਗਾਤਾਰ ਅੱਜ ਕਾਲਾ ਬੂਲਾ ਵਿਖੇ ਪਹੁੰਚੇ ਨੇ। ਤੇ ਅੱਜ ਅਸੀਂ ਇਹਨਾਂ ਨਾਲ ਕੁਝ ਸਵਾਲ ਤੇ ਜਵਾਬ ਕਰਾਂਗੇ ਤੇ ਅਸੀਂ ਉਮੀਦ ਕਰਾਂਗੇ ਵੀ ਬੜੀ ਬੇਬਾਕੀ ਅਤੇ ਸਰਲਤਾ ਦੇ ਨਾਲ ਤੇ ਨਿਡਰਤਾ ਦੇ ਨਾਲ ਸਾਡੇ ਸਵਾਲਾਂ ਦਾ ਮਾਨ ਸਾਹਿਬ ਜਵਾਬ ਦੇਣਗੇ। ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਤੇ ਮਾਨ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਮੁੱਖ ਏਜੰਡਾ ਤੁਹਾਡਾ ਚੋਣਾਂ ਦੇ ਵਿੱਚ ਕੀ ਹੈ ਤੇ ਕਿਸ ਦੇ ਨਾਲ ਤੁਹਾਡਾ ਮੁੱਖ ਮੁਕਾਬਲਾ ਹੈ?
ਦੇਖੋ ਜੀ, ਇਹਨਾਂ ਚੋਣਾਂ ਦੇ ਵਿੱਚ ਜਿਹੜੇ ਮੁੱਦੇ ਨੇ ਉਹਨਾਂ ਮੁੱਦਿਆਂ ਨਾਲ ਹੀ ਮੁਕਾਬਲਾ ਹੈ, ਬੇਰੁਜ਼ਗਾਰੀ ਨਾਲ ਮੁਕਾਬਲਾ। ਸਾਡੇ ਧੀਆਂ ਪੁੱਤ ਵਿਹਲੇ ਨੇ, ਉਹ ਉਹਨਾਂ ਦੇ ਮਨ ਭਟਕ ਕੇ ਇੱਧਰ ਉੱਧਰ ਕਿਤੇ ਗਲਤ ਸੰਗਤ 'ਚ ਪੈਂਦੇ ਨੇ, ਚੁੱਲ੍ਹਿਆਂ ਦੀ ਅੱਗ ਬੁਝਦੀ ਜਾ ਰਹੀ ਹੈ, ਬਾਹਰਲੇ ਮੁਲਕਾਂ ਨੂੰ ਭੱਜ ਰਹੇ ਹਾਂ, ਸਾਊਦੀ ਅਰਬ, ਮਲੇਸ਼ੀਆ, ਮਸਕਟ ਇਹੋ ਜਿਹੇ ਮੁਲਕਾਂ 'ਚ ਜਾ ਕੇ ਫਸ ਜਾਂਦੇ ਹਾਂ। ਸਭ ਤੋਂ ਵੱਡਾ ਮੁੱਦਾ ਤੇ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ। ਕਿਸਾਨੀ ਖਤਮ ਹੋ ਰਹੀ ਹੈ, ਸਪਰੇਆਂ ਪੀ ਕੇ ਜਾਂ ਫਾਹੇ ਲੈ ਕੇ ਮਰ ਰਹੇ ਹਾਂ ਤੇ ਸਭ ਤੋਂ ਵੱਡਾ ਮੁੱਦਾ ਤੇ ਮੁਕਾਬਲਾ ਕਿਸਾਨੀ ਨੂੰ ਜਿਹੜਾ ਉਹ ਲਾਹੇਵੰਦ ਧੰਦਾ ਬਣਾਉਣ ਦਾ। ਸੋ ਬਾਕੀ ਸਾਡੇ ਮਹਿੰਗਾਈ ਨੇ ਮਾਰਤੇ, ਕੈਂਸਰ ਨੇ ਮਾਰਤੇ, ਸਰਕਾਰੀ ਸਕੂਲ ਜਿਹੜੇ ਨੇ ਉਹਨਾਂ ਦੀ ਪੜ੍ਹਾਈ ਜਿਹੜੀ ਖਤਮ ਕਰਤੀ ਇਹਨਾਂ ਨੇ, ਪ੍ਰਾਈਵੇਟ ਸਕੂਲਾਂ ਦੀ ਫੀਸ ਨਹੀਂ ਭਰੀ ਜਾਂਦੀ ਸਾਥੋਂ, ਸਰਕਾਰੀ ਹਸਪਤਾਲ ਖਤਮ ਕਰਤੇ, ਪ੍ਰਾਈਵੇਟ 'ਚ ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ। ਸੋ ਇਹ ਆਮ ਲੋਕਾਂ ਦੇ ਚੁੱਲ੍ਹਿਆਂ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਉਹੀ ਗੱਲਾਂ ਲੈ ਕੇ ਅਸੀਂ ਪਬਲਿਕ ਜਾਵਾਂਗੇ।
ਮਾਨ ਸਾਹਿਬ, ਵਿਰੋਧੀ ਪਾਰਟੀਆਂ ਵੱਲੋਂ ਇਲਜ਼ਾਮ ਮਤਲਬ ਇੱਕ ਤੰਜ ਕਸੇ ਜਾ ਰਹੇ ਨੇ, ਉਹਨਾਂ ਨੂੰ ਕਹਿ ਲਓ ਮਤਲਬ ਆਪਣੇ ਭਾਸ਼ਣਾਂ ਦੌਰਾਨ ਕਹਿੰਦੇ ਕਿ aam aadmi party punjab ਦੇ ਨਾਲੋਂ ਹੁਣ ਇੱਕ sangroor ਸੀਟ ਤੱਕ ਜ਼ਿਆਦਾ ਸਿਮਟ ਕੇ ਮਤਲਬ ਰਹਿ ਗਏ, ਵੀ ਤੁਸੀਂ ਇਹਦੇ ਬਾਰੇ ਕੀ ਕਹੋਗੇ? ਵੀ ਉਹ ਕਹਿੰਦੇ sangroor ਦੀ ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ, ਕਿਉਂਕਿ ਪਾਰਟੀ ਦੇ ਪ੍ਰਧਾਨ ਨੇ ਤੇ ਮਤਲਬ ਤੁਸੀਂ ਖੜੇ ਹੋ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ। ਅਸਲ 'ਚ ਮੈਂ ਜਦੋਂ ਜਾਂਦਾ, ਮੈਂ ਅਸਲ 'ਚ sangroor ਦੀ ਸੀਟ ਦੀਆਂ ਜਿਹੜੀਆਂ ਮੇਰੇ ਭਾਸ਼ਣ ਦੀਆਂ ਸੀਟ ਵੀਡੀਓ ਨੇ ਉਹ ਵੀ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ, ਤਾਂ ਕਰਕੇ ਲੱਗਦਾ ਇਕੱਲਾ sangroor ਹੈ। ਅੱਜ ਮੈਂ ਫਰੀਦਕੋਟ ਦੇ ਹਲਕੇ ਜਾਊਂਗਾ, ਠੀਕ ਹੈ, 4 ਪ੍ਰੋਗਰਾਮ ਉੱਧਰ, ਸਾਦਿਕ, ਫਰੀਦਕੋਟ, ਪੰਜ ਗਰਾਈਆਂ ਵੱਲ ਨੇ।
ਜੀ ਜੀ।
ਬਠਿੰਡੇ ਤੋਂ ਬਹੁਤ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਪ੍ਰੋਫੈਸਰ ਬਜਿੰਦਰ ਕੌਰ ਨੂੰ। ਨਰਿੰਦਰ ਸ਼ੇਰਗਿੱਲ ਹੋਰਾਂ ਨੇ ਬਹੁਤ ਕਮਾਲ ਦੀ ਪ੍ਰਚਾਰ ਮੰਗਾਇਆ ਹੋਇਆ ਉੱਥੇ ਅਨੰਦਪੁਰ ਸਾਹਿਬ। ਸੋ ਸਾਡਾ ਸਾਰੇ ਪੰਜਾਬ 'ਚ 13 ਦੇ 13 ਸੀਟਾਂ 'ਤੇ ਪ੍ਰਚਾਰ ਹੋ ਰਿਹਾ ਔਰ ਜਲੰਧਰ ਮੈਂ ਦਫ਼ਤਰ ਦਾ ਉਦਘਾਟਨ ਕਰਕੇ ਆਇਆ ਜਸਟਿਸ ਜੋਰਾ ਸਿੰਘ ਹੋਰਾਂ ਦਾ, ਬਹੁਤ ਹੀ ਵਧੀਆ ਪ੍ਰਚਾਰ ਹੋ ਰਿਹਾ। 23 ਮਈ ਨੂੰ ਤੁਸੀਂ ਦੇਖੋਗੇ ਕਿ ਕਿਉਂਕਿ ਜਿਹੜਾ ਭੁਚਾਲ ਦਾ ਸੈਂਟਰ ਹੈ ਨਾ ਉਹ sangroor ਹੁੰਦਾ ਹੈ ਤੇ ਫਿਰ ਸੈਂਟਰ sangroor ਤੋਂ ਉੱਠਿਆ ਭੁਚਾਲ ਜਿਹੜਾ ਆਲੇ ਦੁਆਲੇ ਸਾਰੇ ਅਸਰ ਕਰਦਾ। ਪਹਿਲਾਂ ਵੀ ਫਰੀਦਕੋਟ, ਪਟਿਆਲਾ ਤੇ ਫਤਿਹਗੜ੍ਹ ਸਾਹਿਬ ਨਾਲ ਲੱਗਦੀਆਂ ਸੀਟਾਂ ਸੀ, ਸੋ ਥੋੜੇ ਜਿਹੇ ਮਾਰਜਨ ਤੇ ਲੁਧਿਆਣਾ ਰਹਿ ਗਈ ਸੀ। ਸੋ ਸੰਗਰੂਰ ਮਾਲਵਾ ਜਿਹੜਾ ਉਹਨਾਂ ਨੇ ਪਹਿਲਾਂ ਵੀ ਬਹੁਤ ਰਿਸਪੌਂਸ ਦਿੱਤਾ, ਹੁਣ ਵੀ ਦਿੱਤਾ, ਦੇ ਵੀ ਰਹੇ।
maan ਸਾਹਿਬ, ਕੋਈ ਪਾਰਟੀ ਨੂੰ ਇਸ ਵਾਰ ਫੰਡਾਂ ਦੀ ਘਾਟ ਹੈਗੀ ਆ? ਮੀਡੀਆ ਰਿਪੋਰਟਸ ਦੇ ਵਿੱਚ ਆ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਜੋ NRIਆਂ ਵੱਲੋਂ ਪਿਛਲੀਆਂ ਵਿਧਾਨ ਸਭਾ ਤੇ lok sabha ਚੋਣਾਂ ਦੌਰਾਨ ਵੱਡੇ ਫੰਡ ਕਿਤੇ ਨਾ ਕਿਤੇ ਦਿੱਤੇ ਜਾਂਦੇ, ਇਸ ਵਾਰ ਕਾਫੀ ਜ਼ਿਆਦਾ ਘਾਟ ਆ ਰਹੀ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ।
ਅਸੀਂ ਕੋਈ ਦੇਖੋ, ਪੈਸੇ ਤਾਂ ਇਹਨਾਂ ਨੂੰ ਹਰਾ ਨਹੀਂ ਸਕਦੇ। ਅਸੀਂ ਤਾਂ ਪ੍ਰਚਾਰ ਪ੍ਰਚੂਰ ਕਰਨ ਵਾਸਤੇ ਹੈ, ਉਹਨੇ ਕਿ ਸਾਡੇ ਕੋਲੇ ਆਈ ਜਾਂਦੇ ਲੋਕ, NRIs ਵੀ ਬਹੁਤ ਆਏ ਹੋਏ ਨੇ, ਉਹ ਵੀ ਪੈਸੇ ਜਿਹੜਾ ਵੀ ਲੀਗਲ ਵੇ ਹੈ ਪੱਕੇ ਦੇ ਵਿੱਚ ਪੈਸੇ ਲੈਂਦੇ ਆ ਜੀ। ਕੋਈ ਅਸੀਂ ਬਲੈਕ ਮਨੀ ਨਹੀਂ ਉਹ ਕਰਦੇ। ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਖਿਲਾਫ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ। ਇਹਨਾਂ ਦਾ ਇਲਜ਼ਾਮ ਲਾਉਣਾ ਉਹ ਲਾਈ ਜਾਣ, ਇਹਨਾਂ ਦਾ ਕੀ ਹੈ? ਤਾਂ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਸੀਗਾ ਪਾਣੀ ਦਾ ਬੁਲਬੁਲ ਹੈ, ਜੋ ਦਿੱਲੀ ਲੜਨ ਗਿਆ ਸੀ ਤੇ ਪਾਣੀ ਦਾ ਬੁਲਬੁਲ ਆਪ ਬਣ ਕੇ ਆ ਗਏ ਸੀ ਉੱਥੋਂ, ਠੀਕ ਹੈ ਨਾ?
ਜੀ।
ਸੋ ਇਹਨਾਂ ਨੂੰ ਇਹ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਤੇ ਸੀਟਾਂ ਵੀ ਨਹੀਂ ਆਈਆਂ 25 ਇਹਨਾਂ ਨੂੰ। ਸੋ ਇਸ ਕਰਕੇ ਅਕਾਲੀ ਦਲ ਜਿਹੜਾ ਨਫ਼ਰਤ ਦਾ ਪਾਤਰ ਬਣ ਗਿਆ, ਖਾਸ ਤੌਰ ਤੇ ਬੇਅਦਬੀ ਜਦੋਂ ਗੁਰੂ ਸਾਹਿਬ ਦੀ ਹੋਈ, ਉਦੋਂ ਬਾਅਦ ਦੋਸ਼ੀ ਇਹ ਹੈਗੇ ਨੇ, ਜਾਂਚ ਇਹ ਹੋਣ ਨਹੀਂ ਦਿੰਦੇ, ਦੋਨੇ ਰਲੇ ਹੋਏ ਨੇ। ਸੋ ਅਕਾਲੀ ਦਲ ਦਾ ਇਸ ਵਾਰ ਬੁਰਾ ਹਾਲ ਹੋ ਗਿਆ।
maan ਸਾਹਿਬ, ਇੱਕ ਤੁਸੀਂ ਸਰਬਸੰਮਤੀ ਦੀਆਂ ਪੰਚਾਇਤਾਂ ਨੂੰ 5-5 ਲੱਖ ਰੁਪਏ ਦਾ ਐਲਾਨ ਕੀਤਾ ਸੀ, ਹਜੇ ਬਹੁਤ ਸਾਰੀਆਂ ਪੰਚਾਇਤਾਂ ਨੇ ਜਿਨ੍ਹਾਂ ਤੱਕ ਉਹ ਮਤਲਬ ਫੰਡ ਨਹੀਂ ਪਹੁੰਚਿਆ, ਉਹਨਾਂ ਬਾਰੇ ਉਹਦੇ ਬਾਰੇ ਤੁਸੀਂ ਕਹੋਗੇ ਮਤਲਬ?
ਜਿਸ ਵੇਲੇ ਐਲਾਨ ਕੀਤਾ ਸੀ ਮੈਂ, ਉਸ ਵੇਲੇ 6 ਮਹੀਨੇ ਪਹਿਲਾਂ ਚੋਣਾਂ ਹੋਣ ਦਾ, ਜੂਨ ਦੇ ਵਿੱਚ ਚੋਣਾਂ ਹੋਣ ਦੇ ਚਾਂਸ ਸੀਗੇ, ਤੇ ਜਦੋਂ ਇਹਨਾਂ ਨੇ ਵੋਟਾਂ ਲੇਟ ਕਰੀ ਕਰੀ ਉਹ 30 ਦਸੰਬਰ ਤੱਕ ਲੈ ਗਏ, ਤੇ ਜਨਵਰੀ ਦੀ ਆਖਰੀ ਕਿਸ਼ਤ ਜਿਹੜੀ 2.5 ਕਰੋੜ ਦੀ ਸੀ, ਠੀਕ ਹੈ ਨਾ, ਉਹ ਮੈਂ ਨਹੀਂ ਚਾਹੁੰਦਾ ਸੀਗਾ ਕਿ ਉਹਦੀ ਵੇਟ ਕਰਦੇ ਕਰਦੇ ਮੈਂ ਉਹਨੂੰ ਕਰਾਂ, ਪਰ ਕਈ ਬਹੁਤ ਸਾਰੀਆਂ ਪੰਚਾਇਤਾਂ ਨੂੰ ਪਹੁੰਚ ਗਿਆ ਅੱਧ ਪੰਚਾਇਤ। ਪਰ ਜਦੋਂ ਹੀ 2019 ਦੇ ਵਿੱਚ aam aadmi party sangroor ਤੋਂ ਜਿੱਤੀ, ਸਭ ਤੋਂ ਪਹਿਲਾਂ ਜਿਹੜੀਆਂ ਪੰਚਾਇਤਾਂ 40 42 ਨੇ, ਸਾਡੀਆਂ ਪੰਚਾਇਤਾਂ ਰਹਿ ਗਈਆਂ, ਸਭ ਤੋਂ ਪਹਿਲਾਂ ਉਹਨਾਂ ਦੇ ਖਾਤੇ 'ਚ ਪੈਸੇ ਪਾਵਾਂਗੇ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ, ਚਲੋ ਸਾਡੇ ਕੋਲ ਤਾਂ ਫੰਡ ਉਹ ਨਹੀਂ ਨੇ MP ਕੋਲੇ, ਸਰਕਾਰ ਕੋਲ ਤਾਂ ਫੰਡਾਂ ਦੀ ਘਾਟ ਨਹੀਂ। ਉਹਨਾਂ ਨੇ ਵੀ 2-2 ਲੱਖ ਕਿਹਾ ਸੀ ਨਾ, ਜਿਹੜੀਆਂ ਪੰਚਾਇਤਾਂ ਸਰਬਸੰਮਤੀ ਕੀਤੀ ਹੈ, ਉਹ ਕਿਰਪਾ ਕਰਕੇ ਆਪਣੇ ਵਾਅਦੇ ਪੂਰੇ ਕਰ ਦੇਣ।
maan ਸਾਹਿਬ, ਹੁਣੀ ਇਸੇ ਪਿੰਡ ਦੇ ਵਿੱਚ ਤੁਸੀਂ ਆਪਣੇ ਭਾਸ਼ਣ ਦੌਰਾਨ ਕਿਹਾ ਵੀ ਅਸੀਂ ਮਤਲਬ ਇੱਕ ਕਿਸਾਨ ਵਾਸਤੇ ਮੁੰਡੀਆਂ ਮੁੰਡੇ ਰੱਖਾਂਗੇ, ਸੁਸਾਇਟੀ ਦੇ ਵਿੱਚ ਨੌਕਰੀਆਂ ਕਰਾਂਗੇ।
ਹਾਂਜੀ,
ਕੀ ਉਹ ਪੰਜਾਬ ਸਰਕਾਰ ਰਾਹੀਂ ਹੋਣਗੇ ਜਾਂ ਕੇਂਦਰ ਸਰਕਾਰ ਰਾਹੀਂ, ਜਾਂ ਤੁਸੀਂ ਮਤਲਬ ਆਪਣੇ MP fund ਕੋਟੇ ਦੇ ਵਿੱਚੋਂ ਉਹਨੂੰ ਕਿਸ ਤਰ੍ਹਾਂ ਉਹਨੂੰ ਉਹਦੇ ਬਾਰੇ ਕੁਝ ਚਾਨਣਾ?
ਨਹੀਂ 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 ਨਹੀਂ, ਉਹ ਨਹੀਂ, ਮੈਂ ਦੱਸਦਾ, ਉਹ ਸਾਡਾ ਮੈਨੀਫੈਸਟੋ ਦਾ ਹਿੱਸਾ ਹੈ। 2017 ਜਿਹੜਾ ਮੈਨੀਫੈਸਟੋ ਦਿੱਤਾ ਸੀ, ਉਸੇ ਮੈਨੀਫੈਸਟੋ ਤੇ ਜੇ ਸਰਕਾਰ ਬਣਦੀ ਹੈ ਪੰਜਾਬ ਸਾਡੀ 2022 ਚ, ਇਸ ਤਰ੍ਹਾਂ ਕੀਤਾ ਜਾ ਸਕਦਾ।
ਜੀ।
ਆਈ ਮੀਨ ਮੈਂ ਇਕੱਲੇ ਸਮਝਾਉਂਦਾ ਨਹੀਂ ਸੀ, ਹੱਲ ਵੀ ਲੱਭੀ ਫਿਰਦੇ ਹਾਂ ਸਾਰੇ, ਕਿਵੇਂ ਜਵਾਨੀ ਨੂੰ ਠੀਕ ਕਰਨਾ, ਕਿਵੇਂ ਕਿਸਾਨੀ ਨੂੰ ਠੀਕ ਕਰਨਾ, ਕਿਵੇਂ ਵਪਾਰੀ ਨੂੰ ਜਿਹੜਾ ਲਾਭ ਪਹੁੰਚਾਉਣਾ, ਉਹ ਸਾਰਾ ਮੈਨੀਫੈਸਟੋ ਬਣਿਆ ਹੋਇਆ। ਉਹ ਸਾਡਾ 17 ਦਾ ਮੈਨੀਫੈਸਟੋ ਹੈ, ਉਸੇ ਮੈਨੀਫੈਸਟੋ ਤੇ ਕਾਇਮ ਹੈ।
ਵਿਰੋਧੀਆਂ ਵੱਲੋਂ ਇਲਜ਼ਾਮ ਕਾਫੀ ਨੇ ਵੀ bhagwant maan ਨੇ ਜੋ ਪੈਸੇ ਵੰਡੇ ਨੇ, ਗ੍ਰਾਂਟਾਂ ਵੰਡੀਆਂ ਨੇ, ਉਹ ਗ੍ਰਾਂਟਾਂ ਨੇ ਮਤਲਬ ਜਿਹੜੀਆਂ ਵੀ ਉਹ ਤਾਂ ਹਰ ਇੱਕ MP ਵੰਡਦਾ ਹੈ, ਵੀ ਤੁਸੀਂ ਕੋਈ ਵੱਡਾ ਕੋਈ ਰੁਜ਼ਗਾਰ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇ ਸੰਗਰੂਰ ਜਾਂ ਬਰਨਾਲਾ ਜ਼ਿਲ੍ਹੇ 'ਚ ਕੋਈ ਇਹੋ ਜਿਹਾ ਲੈ ਕੇ ਨਹੀਂ ਆਏ ਕਹਿੰਦੇ ਪ੍ਰੋਜੈਕਟ।
ਦੇਖੋ, ਮੈਂ MP ਹਾਂ, ਮੈਂ ਦੇਖੋ ਮਲੇਰਕੋਟਲੇ ਦੇ ਵਿੱਚ ਪਾਸਪੋਰਟ ਆਫਿਸ ਆਇਆ, ਠੀਕ ਹੈ ਜੀ, ਔਰ ਬਾਹਰਲੇ ਮੁਲਕਾਂ ਚੋਂ ਹਜ਼ਾਰਾਂ ਮੁੰਡੇ ਕੁੜੀਆਂ ਜਿਹੜੇ ਫਸੇ ਹੋਏ ਨੇ ਉਹ ਬਚਾ ਕੇ ਲਿਆਂਦੇ ਨੇ। ਤੇ ਫੰਡ ਇਹ ਕਹਿੰਦੇ ਨੇ ਕਿ ਫੰਡ ਵੰਡਣਾ MP ਦਾ ਫਰਜ਼ ਹੈ। ਚਲੋ ਫੰਡ ਦੇ ਨਾਲ ਮੈਂ ਤਾਂ ਵਿਆਜ ਵੀ ਵੰਡਤਾ। ਇਹ ਸੁਖਦੇਵ ਸਿੰਘ ਢੀਂਡਸਾ ਦਾ ਸਰਕਾਰ ਦੇ MP ਸੀਗੇ, ਇਹਨਾਂ ਦੀ ਸਰਕਾਰ ਸੀ, ਕਿਹੜੇ ਪ੍ਰੋਜੈਕਟ ਲਏ, ਫੰਡ ਕਿੱਥੇ ਵੰਡੇ ਨੇ, ਦੇਣ ਸਾਹਿਬ ਹੋਏ।
ਜੀ ਜੀ।
ਇਹ ਤਾਂ 10 ਸਾਲ ਤੋਂ MP ਨੇ, ਹਰਸਿਮਰਤ ਕੌਰ ਤਾਂ ਮਿਨਿਸਟਰ ਰਹੀ ਹੈ, ਕਿਹੜੇ ਕਿਹੜੇ ਪ੍ਰੋਜੈਕਟ ਲਏ ਨੇ?
ਜੀ ਜੀ।
ਇਹਨਾਂ ਦੇ ਏਜੰਡੇ ਤੇ ਲੋਕ ਹੈ ਹੀ ਨਹੀਂ। ਇਸ ਕਰਕੇ ਕਿਉਂਕਿ ਲੋਕ ਪਿਆਰ ਕਰਦੇ ਆ ਮੈਨੂੰ, ਇਹ ਬਸ ਉਹ ਪਿਆਰ ਨੂੰ ਜਰ ਨਹੀਂ ਸਕਦੇ। ਇਸੇ ਕਰਕੇ ਇਹਨਾਂ ਨੂੰ ਐਂ ਲੱਗਦਾ ਸਾਰੇ ਜਿਹੜਾ ਮਰਜ਼ੀ ਲੀਡਰ ਲੈ ਲਓ, ਬਸ ਇੱਕੋ ਹੀ ਏਜੰਡਾ, ਕਹਿੰਦੇ ਭਗਵੰਤ ਮਾਨ ਹਰਾਉਣਾ। ਅਸਲ 'ਚ ਭਗਵੰਤ ਮਾਨ ਨਹੀਂ ਹਰਾਉਣਾ, ਆ ਲੋਕਾਂ ਦੀ ਆਵਾਜ਼ ਜਿਹੜੀ ਪਾਰਲੀਮੈਂਟ 'ਚ ਪਹੁੰਚ ਗਈ ਨਾ, ਉਹ ਹਰਾਉਣਾ।
ਮਾਨ ਸਾਹਿਬ, ਆਖਰੀ ਇੱਕ ਸਵਾਲ ਹੈ, ਮੀਡੀਆ ਦੀ ਭੂਮਿਕਾ ਨੂੰ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ ਤੁਸੀਂ ਤੇ ਆਮ ਆਦਮੀ ਪਾਰਟੀ ਇੱਕ ਪ੍ਰਧਾਨ ਹੋਣ ਦੇ ਨਾਤੇ ਕਿੰਨਾ ਕੁ ਕਿਸ ਤਰ੍ਹਾਂ ਆਂਕਦੇ ਹੋ?
ਜੀ। ਦੇਖੋ, ਮੈਂ ਮੀਡੀਆ ਤੋਂ ਇਹ ਉਮੀਦ ਕਰੂੰਗਾ ਕਿ ਉਹ ਸੱਚ ਨੂੰ ਸੱਚ ਬੋਲੋ। ਜੇ ਸਾਡੇ 'ਚ ਕੋਈ ਘਾਟ ਹੈ ਉਹ ਵੀ ਲਿਖੋ, ਜੇ ਸਾਡੇ 'ਚ ਕੋਈ ਚੰਗਾ ਲੱਗਦਾ ਲਿਖਣਾ ਉਹ ਵੀ ਲਿਖੋ। ਸੋ ਮੈਂ ਸਾਰੇ ਮੀਡੀਆ ਦੀ ਗੱਲ ਨਹੀਂ ਕਰਦਾ।
ਮਾਨ ਸਾਹਿਬ, ਕੁਝ ਮੇਰੇ ਮਤਲਬ ਜਿਹੜੇ ਧਿਆਨ ਦੇ ਵਿੱਚ ਹੈ ਜਾਂ ਸਾਡੇ, ਮੈਂ ਤੁਹਾਨੂੰ ਸਵਾਲ ਕਰਨ ਦਾ ਮੰਤਵ ਇਹ ਹੈ ਵੀ ਤੁਹਾਡੇ ਆਮ ਆਦਮੀ ਪਾਰਟੀ ਦੇ ਕੁਝ ਵਲੰਟੀਅਰ ਨੇ, ਉਹਨਾਂ ਵੱਲੋਂ ਇੰਨੀ ਕੁ ਟੀਕਾ ਟਿੱਪਣੀ ਕੀਤੀ ਜਾਂਦੀ ਹੈ ਕਿ ਅਸੀਂ ਸਾਡੇ ਤਾਂ ਪਾਰਟੀ ਨੇ ਜਾਂ ਪਾਰਟੀ ਪ੍ਰਧਾਨ ਨੇ ਜਾਂ ਕਹਿਤਾ ਵੀ 20-20 ਹਜ਼ਾਰ ਵਾਲੇ ਮੋਬਾਈਲ ਲੈ ਲਏ, ਵੀ ਮੀਡੀਆ ਦੀ ਕੋਈ ਜ਼ਰੂਰਤ ਨਹੀਂ, ਅਸੀਂ ਮਾਨ ਸਾਹਿਬ ਨੂੰ ਇਦਾਂ ਹੀ ਮੈਂ ਜਿਤਾ ਦਾਂਗੇ।
ਨਹੀਂ, ਇਸ ਤਰ੍ਹਾਂ ਮੈਂ ਨਹੀਂ ਨਹੀਂ ਕੋਈ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ।
ਇਸ ਤਰ੍ਹਾਂ ਦੇ ਬਿਆਨਬਾਜ਼ੀ ਮਤਲਬ ਹੋ ਰਹੀ ਹੈ।
ਕੋਈ ਆਪਦਾ ਕੋਈ ਨਿੱਜੀ ਕੋਈ ਵਿਚਾਰ ਹੋ ਸਕਦਾ ਨਹੀਂ।
ਨਹੀਂ, ਉਹਨਾਂ ਨੂੰ ਤੁਸੀਂ ਸੰਦੇਸ਼ ਕੋਈ ਆਪਣੇ ਵਲੰਟੀਅਰਾਂ ਨੂੰ ਇਸ ਮਾਮਲੇ ਤੇ?
ਮੈਂ ਅੱਜ ਵੀ ਕਹਿ ਕੇ ਆਇਆ ਮਹਿਲ ਕਲਾਂ ਕਿ ਕਿਸ ਸੋਸ਼ਲ ਮੀਡੀਆ ਤੇ ਕਿਸੇ ਨਾਲ ਕੋਈ ਗਾਲੀ ਗਲੋਚ ਨਹੀਂ ਕਰਨਾ, ਕਿਸੇ ਨੂੰ ਕੋਈ ਮੰਦੀ ਭਾਸ਼ਾ ਨਹੀਂ ਬੋਲਣੀ, ਚੋਣ ਜਾਬਤੇ ਦੀ ਕੋਈ ਉਲੰਘਣਾ ਨਹੀਂ ਕਰਨੀ। ਸੋ ਮੀਡੀਆ ਜਿਹੜਾ ਚੌਥਾ ਖੰਭਾ ਹੈ, ਅਸੀਂ ਤਾਂ ਚਾਹੁੰਦੇ ਹਾਂ ਕਿ ਚੰਗੀਆਂ ਗੱਲਾਂ ਮੂਹਰੇ ਆਉਣ। ਹਾਲਾਂਕਿ ਆ ਜਿਹੜਾ ਹੁਣ ਪੀਟੀਸੀ ਪੂਟੀਸੀ ਨੇ, ਉਹਨਾਂ ਦੀ ਤਾਰੀਫ ਨਹੀਂ ਕਰ ਸਕਦੇ। ਉਹਦਾ 24 ਘੰਟੇ ਬਾਦਲ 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 ਬਾਦਲ, ਤੇ ਉਹਨਾਂ ਦੇ ਬਾਦਲ ਕਹਿਣ ਨਾਲ ਵੀ ਬਾਦਲ ਜਿਹੜੇ ਨੇ ਜਿੱਤੇ ਨੇ।
ਪੀਟੀਸੀ ਨੂੰ ਛੱਡ ਕੇ ਬਾਕੀ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਤੇ ਵੀ ਇੱਕ ਮਤਲਬ ਪਿਛਲੇ ਦਿਨਾਂ ਦੇ ਵਿੱਚ ਮਤਲਬ ਇਹਨਾਂ ਨੇ ਸਵਾਲ ਉਠਾਇਆ ਕਿ ਪਰਸਨਲੀ ਤੌਰ ਤੇ ਨਹੀਂ, ਉਹ ਨਹੀਂ, ਉਸ ਤੋਂ ਬਾਅਦ ਇੱਕ ਹੋਰ ਵਲੰਟੀਅਰ ਨੇ ਉਹਦੀ ਮੈਂ ਗੱਲ ਨਹੀਂ ਕਰ ਰਹੇ।
ਉਹ ਉਦੋਂ ਸੌਰਟ ਆਊਟ ਹੋ ਗਿਆ ਸੀ, ਕੋਈ ਨਿੱਜੀ ਸੀ। ਉਹ ਭਾਜੀ ਪਤਾ ਕਿ ਵਲੰਟੀਅਰ ਹਰੇਕ ਕੋਲੇ ਹੁਣ ਮੋਬਾਈਲ ਹੈ, ਉਹਦੇ ਵਾਸਤੇ ਮੈਂ ਤਾਂ ਘਰ ਘਰ ਜਾ ਕੇ ਮੋਨੀਟਰਿੰਗ ਕਰ ਨਹੀਂ ਸਕਦਾ ਕੋਈ।
ਚਲੋ ਮਾਨ ਸਾਹਿਬ ਦੀ।
ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨਾ, ਔਰ ਗੱਲਾਂ ਵੀ ਉਹੀ ਨੇ ਜਿਹੜੀਆਂ ਆਪਾਂ ਚੁੱਲ੍ਹਿਆਂ ਮੂਹਰੇ ਬਹਿ ਕੇ ਕਰਦੇ ਹਾਂ, ਸੱਥ 'ਚ ਬਹਿ ਕੇ ਕਰਦੇ ਹਾਂ, ਦਰਵਾਜ਼ੇ 'ਚ ਬਹਿ ਕੇ ਕਰਦੇ ਹਾਂ। ਅੱਜ ਹਰੇਕ ਬੰਦੇ ਨੂੰ ਆਪਦੇ ਘਰ ਦੇ ਚੁੱਲ੍ਹੇ ਦੀ ਅੱਗ ਦੀ ਚਿੰਤਾ ਹੋਈ ਪਈ ਹੈ। ਅੱਗ ਬੁਝਦੀ ਜਾਂਦੀ ਹੈ ਵੀਰੋ ਚੁੱਲ੍ਹਿਆਂ ਦੀ, ਚਾਹੇ ਉਹ ਮਹਿੰਗਾਈ ਬੁਝਾਉਂਦੀ ਹੈ, ਚਾਹੇ ਗਰੀਬੀ ਬੁਝਾਉਂਦੀ ਹੈ, ਚਾਹੇ ਬੇਰੁਜ਼ਗਾਰੀ ਬੁਝਾਉਂਦੀ ਹੈ, ਚਾਹੇ ਫਸਲਾਂ 'ਚ ਜਿਹੜੇ ਘਾਟੇ ਪੈ ਰਹੇ ਨੇ ਉਹ ਬੁਝਾਉਂਦੇ ਨੇ, ਚਾਹੇ ਕੈਂਸਰ ਬੁਝਾਉਂਦੇ। ਚੁੱਲ੍ਹਿਆਂ ਦੀ ਅੱਗ ਬੁਝਦੀ ਜਾਂਦੀ ਹੈ, ਸਿਵਿਆਂ ਵਾਲੀ ਅੱਗ ਦੀਆਂ ਲਾਟਾਂ ਤਾਂ ਹੋਈ ਜਾਂਦੀਆਂ। ਗਰੀਬੀ ਨੇ ਮਾਰਤੇ, ਕੈਂਸਰ ਨੇ ਮਾਰਤੇ, ਮਹਿੰਗਾਈ ਨੇ ਮਾਰਤੇ। ਸਰਕਾਰਾਂ ਕੋਈ ਸਾਰ ਹੀ ਨਹੀਂ ਲੈਂਦੀਆਂ। ਉਹ ਬੈਠੇ ਨੇ ਆਪਣੇ ਮਹਿਲਾਂ 'ਚ, ਉਹ ਨਿਕਲਦੇ ਨਹੀਂ ਬਾਹਰ, ਉਹਨਾਂ ਨੂੰ ਪਤਾ ਹੀ ਨਹੀਂ ਕਿ ਯਾਰ ਲੋਕ ਕਿੱਥੇ ਰਹੀ ਜਾਂਦੇ ਨੇ, ਕਿਹੜੇ ਹਾਲਾਤਾਂ 'ਚ ਰਹੀ ਜਾਂਦੇ ਨੇ। ਕੋਈ ਆ ਕੇ ਸਮਾਂ ਨਹੀਂ ਲੈ ਰਿਹਾ ਇੱਥੇ। ਆਹ ਗੱਲਾਂ ਕਰਨ ਆਇਆ ਤੁਹਾਡੇ ਨਾਲ। ਨਾ ਉਹਨਾਂ ਨੇ ਕਦੇ ਕੋਈ ਸਾਡੇ ਹੱਕ 'ਚ ਆਵਾਜ਼ ਉਠਾਈ ਹੈ। ਅਸੀਂ ਇਹਨਾਂ ਦੇ ਹੱਕ 'ਚ ਕਈ ਵਾਰੀ ਵੋਟਾਂ ਪਾ ਤੀਆਂ, ਉਹਨਾਂ ਨੇ ਆਪਣੇ ਹੱਕ 'ਚ ਕਦੇ ਵੋਟ ਨਹੀਂ ਪਾਈ। ਵੀ ਹੱਕ 'ਚ ਕੋਈ ਵੋਟ ਪਾ ਕੇ ਉਹਨਾਂ ਦੇ ਭਾਅ ਵਧਵਾ ਦਈਏ, ਦਲਿਤਾਂ ਗਰੀਬਾਂ ਦੇ ਹੱਕ 'ਚ ਵੋਟ ਪਾ ਕੇ ਉਹਨਾਂ ਦੇ ਨਰੇਗਾ ਦੇ ਪੈਸੇ ਦਵਾ ਦਈਏ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾ, ਮੁਲਾਜ਼ਮਾਂ ਦੇ ਹੱਕ 'ਚ ਵੋਟ ਪਾ ਕੇ ਉਹਨਾਂ ਦੀ ਤਨਖਾਹਾਂ ਵਧਾ ਦਈਏ। ਬਲਕਿ ਕਹਿੰਦੇ 45,000 ਵਾਲੇ ਮਾਸਟਰ 15,000 ਲੈਣਾ ਲਓ, ਨਹੀਂ ਜਾਓ ਘਰੇ। ਆਹ ਹਾਲਾਤ ਹੋਏ ਫਿਰ। ਦਿਹਾੜੀਦਾਰ ਮਾਰਿਆ ਗਿਆ, ਦੁਕਾਨਦਾਰ ਮਾਰਿਆ ਗਿਆ। ਤੁਸੀਂ ਮੈਨੂੰ ਉੱਥੇ ਭੇਜਿਆ 14 ਚ, 2014 ਚ। ਉਦੋਂ ਮੈਂ ਜਦੋਂ ਪਹਿਲਾਂ ਵੋਟਾਂ ਮੰਗਣ ਆਇਆ ਸੀ, ਮੈਂ ਕਿਹਾ ਸੀ ਇਹ ਦੋਨੇ ਕੰਮ ਦੇ ਨਹੀਂ ਹੈਗੇ।